ਨਹੀਂ, ਉਹ ਬੰਦਾ ਸੱਚੀ ਮੁੱਚੀ ਅਕਾਰਥ ਹੈ, ਉਹਦੀ ਜ਼ਿੰਦਗੀ ਵਿਅਰਥ ਹੈ। ਥੋੜੇ ਜਿਹਾ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨ ਲੈ ਲਈਏ, ਜਿਸ ਵਿੱਚ ਨਾਮ ਵਸਦਾ ਹੈ, ਸਿਮਰਨ ਵਸਦਾ ਹੈ। ਤੇ ਇਹ ਗੱਲ ਹੋਰ ਮੈਂ ਕੱਲ ਵੀ ਉੱਥੇ ਕਿਹਾ, ਵਾਹਿਗੁਰੂ ਸ਼ਬਦ ਕਹੀ ਜਾਓ, ਕਹੀ ਜਾਈ ਇਕੱਲੇ ਬੈਠੇ ਪੁੰਨ ਹੈ ਨਾ, ਪਰ ਗੁਰਮੁਖੋ ਗੁਰ ਪ੍ਰਸਾਦ ਤੋਂ ਬਿਨਾ ਨਾਮ ਫਲੀਭੂਤ ਨਹੀਂ ਹੁੰਦਾ। ਜਿਹੜੀ ਅੰਮ੍ਰਿਤ ਦੀ ਦਾਤ ਨੇ, ਜਿਹਨੂੰ ਆਪਾਂ ਕਈ ਵਾਰੀ ਸਾਨੂੰ ਇਹ ਇਹ ਕੱਟੜਤਾ ਜੀ, ਨਹੀਂ ਪਿਆਰਿਓ, ਕੱਟੜਤਾ ਨਹੀਂ, ਆਤਮਾ ਦੇ ਉਧਾਰ ਵਾਸਤੇ ਗੁਰੂ ਕੋਲੋਂ ਦਾਤ ਲੈਣੀ ਅਤ ਲਾਜ਼ਮੀ ਹੈ। ਉਂਝ ਤਾਂ ਸਾਰੀ ਦੁਨੀਆ ਰਾਮ ਰਾਮ ਜਪੀ ਜਾਏ, ਗੁਰੂ ਸਾਹਿਬ ਜੀ ਨੇ ਸਾਡੇ ਤੇ ਬਖਸ਼ਿਸ਼ ਕੀਤੀ, ਨਾਮ ਦ੍ਰਿੜ ਕਰਾਇਆ ਜਾਂਦਾ ਹੈ। ਰਾਮ ਵੀ ਨਾਮ ਹੈ, ਗੋਬਿੰਦ ਵੀ ਨਾਮ ਹੈ, ਅੱਲਾ ਵੀ ਨਾਮ ਹੈ, ਕਰੀਮ ਵੀ ਨਾਮ ਹੈ, ਰਹੀਮ ਵੀ ਨਾਮ ਹੈ, ਪਰ ਬਾਣੀ ਵਾਰ ਵਾਰ ਇੱਕ ਗੱਲ ਕਹਿੰਦੀ, ਗੁਰਮਤਿ ਨਾਮ ਮੇਰਾ ਪ੍ਰਾਣ ਸਖਾਇ। ਜੋ ਸਤਿਗੁਰਾਂ ਨੇ ਸਾਨੂੰ ਆਪਣੀ ਬਕਾਇਦਾ ਮਰਿਆਦਾ ਅਨੁਸਾਰ ਨਾਮ ਦ੍ਰਿੜ ਕਰਾਇਆ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਪੁੱਛੀਏ ਤੇ ਹਜ਼ੂਰ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਆ, ਜਿਸ ਘਟ 'ਚ ਸਿਮਰਨ ਵਸ ਜਾਏ, ਭਜਨ ਹੋਵੇ, ਉਹ ਕੀ ਅਵਸਥਾ, ਤੇ ਜਿਹਦੇ 'ਚ ਨਾ ਹੋਵੇ ਉਹ ਕੀ, ਦੋਨੋਂ ਸ਼ਲੋਕ ਇਕੱਠੇ ਆ। ਇੱਕ ਬਚਨ ਹੈ, ਪਹਿਲਾ ਹੁੰਦਾ ਜੇ ਘਟ ਸਿਮਰਨ ਰਾਮ ਕੋ, ਸ਼ਲੋਕ ਹੀ ਲੈ ਆਪਾਂ। ਉਂਝ ਵੈਸੇ ਉਨਾਹਠ ਸ਼ਬਦ ਤੇ ਸਤਵੰਜਾ ਸ਼ਲੋਕ ਸਾਰੀ ਇੱਕ ਦੂਜੇ ਦੀ ਵਿਆਖਿਆ ਕਰਦੇ। ਜੇ ਘਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ, ਜਿਸ ਘਟ ਵਿੱਚ ਪਰਮਾਤਮਾ ਦਾ ਸਿਮਰਨ ਹੈ ਉਹ ਇਨਸਾਨ ਮੁਕਤ ਹੈ। ਸੋ ਨਰ ਮੁਕਤਾ ਜਾਨ ਤੇ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਮਹਾਰਾਜ ਕਹਿੰਦੇ ਇਸ ਗੱਲ ਮੇਰੀ ਨੂੰ ਸੱਚ ਮੰਨ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਉਸ ਵਿੱਚ ਇਨਸਾਨ ਵਿੱਚ ਤੇ ਭਗਵਾਨ ਵਿੱਚ ਕੋਈ ਅੰਤਰ ਨਹੀਂ। ਤੇ ਨਾਲ ਸ਼ਬਦ ਵਰਤਿਆ ਸਾਚੀ ਮਾਨ, ਮੇਰੀ ਗੱਲ ਨੂੰ ਸੱਚ ਮੰਨ। ਇਸ ਤੋਂ ਅਗਲਾ ਸ਼ਲੋਕ ਪੜ੍ਹੋ, ਏਕ ਭਗਤ ਭਗਵਾਨ ਜੇ ਪ੍ਰਾਨੀ ਕੈ ਨਾਹੇ ਮਨ। ਹੁਣ ਦੋਨੋਂ ਬਰਾਬਰ ਰੱਖ ਕੇ ਪੜ੍ਹੀਏ, ਜਾ ਮੈਂ ਭਜਨ ਰਾਮ ਕੋ ਨਾਹੀ, ਜਿਸ ਸਰੀਰ ਵਿੱਚ ਪਰਮਾਤਮਾ ਦਾ ਭਜਨ ਹੀ ਨਹੀਂ, ਸਿਮਰਨ ਨਹੀਂ, ਜਿਸ ਚ ਸਿਮਰਨ ਹੈ ਉਹ ਇਨਸਾਨ ਨਹੀਂ, ਸੱਚ ਇਹ ਵੇ ਉਹ ਤੁਰਦਾ ਫਿਰਦਾ ਭਗਵਾਨ ਹੈ। ਮੈਂ ਲਫ਼ਜ਼ ਵਰਤਾਂ, ਜੇ ਘਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ ਤੇ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਅਗਲਾ ਸ਼ਲੋਕ ਹੀ, ਏਕ ਭਗਤ ਭਗਵਾਨ ਜੇ ਪ੍ਰਾਨੀ ਕੈ ਨਾਹੇ ਮਨ, ਕੀ ਉਹ ਇਨਸਾਨ ਹੈ? ਮਹਾਰਾਜ ਕਹਿੰਦੇ ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹਿ ਤਨ, ਜਾਮੈ ਭਜਨ ਰਾਮ ਕੋ ਨਾਹੀ। ਨਾਨਕ ਮਾਨੋ ਤਾਹਿ ਤਨ। ਸੂਕਰ ਤੇ ਸੁਆਨ ਲਫ਼ਜ਼ ਆਪ ਅਰਥ ਸਮਝਦੇ ਹੋਗੇ, ਸੂਕਰ ਸੂਰ ਤੇ ਸੁਆਨ ਕੁੱਤੇ ਨੂੰ ਕਹਿੰਦੇ। ਇਹ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਜਿਸ ਸਿਮਰਨ ਹੈ। ਉਹ ਇਸ ਤੋਂ ਅਗਲੀ ਬੇਨਤੀ, ਆਹ ਸਰੀਰ ਜਿਹੜਾ ਹੈ, ਠੀਕ ਇਹਨੇ ਬਿਨਸ ਜਾਣਾ, ਇਹ ਮਿੱਟੀ ਦਾ ਪੁਤਲਾ, ਸਭ ਕੁਝ ਬਾਣੀ ਨੇ ਕਿਹਾ ਵੀ ਇਹ ਕੱਚ ਦਾ ਕਿਲਾ ਹੈ, ਪਰ ਇਹਦੇ ਲਈ ਵੀ ਕਿਹਾ ਹੈ ਵੀ ਇਹਨੂੰ ਪ੍ਰਵਾਨ ਕਰਾ ਲਈ, ਬਿਨਸਣ ਤੋਂ ਪਹਿਲਾਂ ਪਹਿਲਾਂ ਇਹ ਪ੍ਰਵਾਨ ਹੋ ਜਾਏ। ਜਿਸ ਸਰੀਰ ਦੀ ਨਾਸ਼ਵੰਤਾ ਹੈ, ਉੱਥੇ ਗੁਰੂ ਗੁਰੂ ਸਾਹਿਬ ਦਾ ਬਚਨ ਤੁਸੀਂ ਰੋਜ਼ ਪੜ੍ਹਦੇ ਹੋ, ਇਹ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜਗ ਮੈਂ ਆਇਆ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ, ਜਾਂ ਮੈਂ ਭਜਨ ਰਾਮ ਕੋ ਨਾਹੀ ਸੋ ਹਰ ਮਨ ਨਾ ਵਸਾਇਆ, ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ, ਕਹੇ ਨਾਨਕ ਇਹ ਸਰੀਰ ਪ੍ਰਵਾਨ ਹੁਆ। ਉਹ ਸਰੀਰ ਪ੍ਰਵਾਨ ਹੁੰਦਾ ਜਿਹੜਾ ਸੇਵਾ ਕਰਦਾ, ਸਿਮਰਨ ਕਰਦਾ। ਤੇ ਦਾਸ ਨੇ ਇੱਕ ਵਾਰ ਅਰਜ਼ ਕੀਤੀ ਸੀ ਕਿ ਬਾਬਾ ਬੁੱਢਾ ਸਾਹਿਬ ਜੀ, ਮੈਂ ਅਕਸਰ ਕਹਿਣਾ ਹੁੰਦਾ, ਉਹਨਾਂ ਵਰਗਾ ਜੀਵਨ, ਉਹਨਾਂ ਵਰਗੀ ਕਮਾਈ, ਉਹਨਾਂ ਵਰਗੀ।